ਗੱਡੀ ਦੇ ਲਾਗੇ ਜਿਵੇਂ ਹੀ ਮੈਂ ਪਹੁੰਚਿਆ ਤੇ ਪਿੱਛੋਂ ਇੱਕ ਐਕਟਿਵਾ ਸਵਾਰ, ਜਿਹਨੇ ਮੂੰਹ ਬੰਨਿਆ ਹੋਇਆ ਸੀ, ਠੀਕ ਹੈ, ਮੇਰੇ ਹੱਥ ਚੋਂ 6 ਕਿਲੋ ਚਾਂਦੀ ਵਾਲਾ ਬੈਗ ਖੋਹ ਕੇ ਨਿਕਲ ਗਿਆ। ਮੇਰੀ ਗੱਡੀ ਤੋਂ ਦੋ ਗੱਡੀਆਂ ਹਟ ਕੇ ਵੀ ਪੁਲਿਸ ਦੀ ਗੱਡੀ ਵੀ ਲੱਗੀ। ਜਿਵੇਂ ਅਸੀਂ ਦੌੜ ਕੇ ਆਏ, ਪੁਲਿਸ ਮੁਲਾਜ਼ਮ ਵੀ ਉੱਥੇ ਅਵੇਲੇਬਲ ਹੈਗੇ ਸੀ। ਉਸ ਟਾਈਮ ਤੇ ਉਹ ਬੰਦਾ ਭੱਜ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ।
ਤੇ ਮੇਰੇ ਕੋਲ ਸਮਾਨ ਲੈ ਕੇ ਆਪਣਾ ਗੁਰੂ ਬਾਜ਼ਾਰ ਆਪਣੇ ਕਾਰੋਬਾਰ ਕਰਨ ਵਾਸਤੇ ਚਲੇ ਗਏ।
ਆਈਡੀਆ ਲੱਗ ਰਿਹਾ ਕਿ ਰੇਕੀ ਦੇ ਉੱਤੇ ਕਰ ਰਹੇ ਸੀ, ਜਿੰਨੀ ਸਾਡੇ ਤੋਂ ਹਜੇ ਤੱਕ ਫੁਟੇਜ ਆ ਰਹੀ ਹੈ, ਕਿਉਂਕਿ ਜਿਸ ਸ਼ਾਪ ਦੇ ਵਿੱਚ ਮੈਂ ਬੈਠਾ ਵਾਂ, ਚਾਰ ਪੰਜ ਚੱਕਰ ਉਦੋਂ ਤੋਂ ਪਹਿਲਾਂ ਉਹ ਮਾਰ ਕੇ ਗਿਆ।
ਸ਼ਾਮੀ ਜਦੋਂ ਇਹ ਵਾਪਸ ਆਏ ਤੇ ਇਹਨਾਂ ਦੇ ਹੱਥ ਵਿੱਚੋਂ ਮਾਈਨਰ 5 ਤੋਂ 7 ਮਿੰਟਾਂ ਦੀ ਰੇਕੀ ਦੇ ਵਿੱਚ ਵਿੱਚ ਹੀ ਹੱਥੋਂ ਬੈਗ ਖੋਹ ਕੇ ਲੈ ਗਏ।
ਉੱਥੇ ਲੇਡੀਜ਼ ਵੀ ਘੁੰਮ ਰਹੀਆਂ ਸੀ, ਮੈਂ ਦੇਖ ਰਿਹਾ, ਉਹਨਾਂ ਦੇ ਹੱਥ 'ਚ ਵੀ ਬੈਗ ਸੀ। ਉਹਨਾਂ ਨੂੰ ਟਾਰਗੇਟ ਨਹੀਂ ਕੀਤਾ ਗਿਆ, ਉਹਨੂੰ ਪੂਰੇ ਇਨਫੋਰਮ ਸੀ, ਤਾਂ ਕਰਕੇ ਹੀ ਮੈਨੂੰ ਉਹਨੇ ਟਾਰਗੇਟ ਕੀਤਾ।
ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ। ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਇਹ ਬੇਨਤੀ ਹੈ ਕਿ ਇਹਨਾਂ ਗੈਂਗਸਟਰਾਂ ਨੂੰ, ਇਹਨਾਂ ਖੋਹ ਮਾਰ ਵਾਲਿਆਂ ਨੂੰ ਥੋੜ੍ਹੀ ਜਿਹੀ ਠੱਲ ਪਾਈ ਜਾਵੇ।
ਆਪਣਾ ਕਾਰੋਬਾਰ ਵੀ ਮੈਂ ਬੰਦ ਕੀਤਾ ਸਿਰਫ ਇਸੇ ਚੀਜ਼ ਦੇ ਉੱਤੇ। ਆਪਣੇ ਲੈਵਲ ਦੇ ਉੱਤੇ ਮੈਂ ਮਤਲਬ ਕੋਈ CCTV footage ਵੀ ਕੱਢ ਰਿਹਾ, ਕਦੀ ਕਿਤੋਂ ਸਰਚ ਕਰ ਰਿਹਾ, ਕਦੇ ਕਦੋਂ ਕਦੋਂ ਕਰ ਰਿਹਾ, ਆਪਣੇ ਲੈਵਲ ਦੇ ਉੱਤੇ ਕਰ ਰਿਹਾ, ਇੱਕ ਸ਼ਹਿਰ ਤੋਂ ਦੂਜਾ ਸ਼ਹਿਰ ਹੋਣ ਕਰਕੇ ਵੀ। ਗੁਰੂ ਬਾਜ਼ਾਰ ਦੇ ਵਿੱਚੋਂ 6 ਕਿਲੋ ਸਿਲਵਰ ਸਿੱਲੀ ਫਾਰਮ ਦੇ ਵਿੱਚ ਬਾਈ ਕੀਤੀ ਹੈ। ਉਸ ਦਿਨ ਦੇ ਮੁਤਾਬਕ 20,75,000 ਦੀ ਲੁੱਟ ਹੋਈ ਹੈ ਜੀ ਮੇਰੇ ਕੋਲ। ਸਰ, ਮੇਰਾ ਨਾਮ ਗੁਰਬਚਨ ਸਿੰਘ ਹੈ ਜੀ। ਮੈਂ ਪੱਟੀ ਤੋਂ 27 ਜਨਵਰੀ ਨੂੰ ਇੱਥੇ ਮਾਰਕੀਟ ਦੇ ਕੰਮ ਵਾਸਤੇ ਆਇਆ ਸੀ। ਇੱਥੋਂ ਮੈਂ ਗੁਰੂ ਬਾਜ਼ਾਰ ਦੇ ਵਿੱਚੋਂ 6 ਕਿਲੋ ਸਿਲਵਰ ਸਿੱਲੀ ਫਾਰਮ ਦੇ ਵਿੱਚ ਬਾਈ ਕੀਤੀ ਹੈ, ਠੀਕ ਹੈ। ਜਿਵੇਂ ਹੀ ਮੈਂ ਸੁਲਤਾਨਵਿੰਡ ਰੋਡ ਦੇ ਉੱਤੇ ਜਿਹੜੀ ਗੋਲਡਨ ਕਲੋਥ ਕੱਪੜੇ ਵਾਲੀ ਮਾਰਕੀਟ ਹੈ, ਉੱਥੇ ਪਹੁੰਚਿਆ, ਜਿੱਥੇ ਮੇਰੀ ਗੱਡੀ ਲੱਗੀ ਸੀ। ਗੱਡੀ ਦੇ ਲਾਗੇ ਜਿਵੇਂ ਹੀ ਮੈਂ ਪਹੁੰਚਿਆ ਤੇ ਪਿੱਛੋਂ ਇੱਕ ਐਕਟਿਵਾ ਸਵਾਰ, ਜਿਹਨੇ ਮੂੰਹ ਬੰਨਿਆ ਹੋਇਆ ਸੀ, ਠੀਕ ਹੈ, ਮੇਰੇ ਹੱਥ ਚੋਂ 6 ਕਿਲੋ ਚਾਂਦੀ ਵਾਲਾ ਬੈਗ ਖੋਹ ਕੇ ਨਿਕਲ ਗਿਆ, ਠੀਕ ਹੈ। ਅਸੀਂ ਉਸੇ ਵੇਲੇ ਹੀ ਮਤਲਬ ਪੁਲਿਸ ਨੂੰ ਇਨਫੋਰਮ ਕੀਤਾ, ਠੀਕ ਹੈ। ਦੋ ਗੱਡੀਆਂ, ਮੇਰੀ ਗੱਡੀ ਤੋਂ ਦੋ ਗੱਡੀਆਂ ਹਟ ਕੇ ਵੀ ਪੁਲਿਸ ਦੀ ਗੱਡੀ ਵੀ ਲੱਗੀ ਸੀ। ਜਿਵੇਂ ਅਸੀਂ ਦੌੜ ਕੇ ਆਏ, ਪੁਲਿਸ ਮੁਲਾਜ਼ਮ ਵੀ ਉੱਥੇ ਅਵੇਲੇਬਲ ਹੈਗੇ ਸੀ, ਠੀਕ ਹੈ। ਚਲੋ, ਬਟ ਉਸ ਟਾਈਮ ਤੇ ਉਹ ਬੰਦਾ ਭੱਜ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ, ਠੀਕ ਹੈ।
ਉਹ ਜਿਹੜੇ ਨੌਜਵਾਨ ਪਹਿਲਾਂ ਤੋਂ ਰੇਕੀ ਕਰਦੇ ਪਏ ਜਾਂ ਪਹਿਲਾਂ ਤੁਹਾਡੇ ਪਿੱਛੇ ਲੱਗੇ ਹੋਏ ਸੀ?
ਜੋ ਸਾਨੂੰ ਲੱਗ ਰਿਹਾ, ਆਈਡੀਆ ਲੱਗ ਰਿਹਾ ਕਿ ਰੇਕੀ ਦੇ ਉੱਤੇ ਕਰ ਰਹੇ ਸੀ, ਜਿੰਨੀ ਸਾਡੇ ਤੋਂ ਹਜੇ ਤੱਕ ਫੁਟੇਜ ਆ ਰਹੀਆਂ, ਕਿਉਂਕਿ ਜਿਸ ਸ਼ਾਪ ਦੇ ਵਿੱਚ ਮੈਂ ਬੈਠਾ ਵਾਂ, ਚਾਰ ਪੰਜ ਚੱਕਰ ਉਦੋਂ ਤੋਂ ਪਹਿਲਾਂ ਉਹ ਮਾਰ ਕੇ ਗਿਆ।
ਤੇ ਮਾਰਕੀਟ ਦੇ ਵਿੱਚ ਹੋਰ ਵੀ ਲੋਕ ਸੀ, ਤੁਹਾਨੂੰ ਟਾਰਗੇਟ ਹੀ ਕਿਉਂ ਬਣਾਇਆ ਗਿਆ?
ਸਰ, ਉਹਨੂੰ ਇਹੀ ਤੇ ਕਨਫਰਮ ਹੈਗਾ ਸੀ ਕਿ ਮੇਰੇ ਕੋਲ ਇਹ ਚੀਜ਼ ਹੈਗੀ ਹੈ। ਉੱਥੇ ਲੇਡੀਜ਼ ਵੀ ਘੁੰਮ ਰਹੀਆਂ ਸੀ, ਮੈਂ ਦੇਖ ਰਿਹਾ, ਉਹਨਾਂ ਦੇ ਹੱਥ 'ਚ ਵੀ ਬੈਗ ਸੀ। ਉਹਨਾਂ ਨੂੰ ਟਾਰਗੇਟ ਨਹੀਂ ਕੀਤਾ ਗਿਆ, ਠੀਕ ਹੈ। ਉਹਨੂੰ ਪੂਰੇ ਇਨਫੋਰਮ ਸੀ, ਤਾਂ ਕਰਕੇ ਹੀ ਮੈਨੂੰ ਉਹਨੇ ਟਾਰਗੇਟ ਕੀਤਾ।
ਜਿਹੜੀ ਚਾਂਦੀ ਤੁਸੀਂ ਕਹਿ ਰਹੇ 6 ਕਿਲੋ ਵਿੱਚ ਉਹਦੀ ਵੈਲਿਊ ਕਿੰਨੀ ਬਣਦੀ ਹੈ?
ਉਸ ਦਿਨ ਦੇ ਮੁਤਾਬਕ 20,75,000 ਹੈ ਜੀ।
20 ਲੱਖ ਰੁਪਏ ਦੀ ਲੁੱਟ ਸਿੱਧੀ ਹੋ ਗਈ।
20,75,000 ਦੀ ਲੁੱਟ ਹੋਈ ਹੈ ਜੀ ਮੇਰੇ ਕੋਲ।
ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਦੇ ਵੇਖੋ ਜੀ, ਸਾਨੂੰ ਉਦੋਂ ਦਾ ਇਹੀ ਆਸ਼ਵਾਸਨ ਦੇ ਰਹੇ ਆ ਕਿ ਅਸੀਂ ਕਾਫੀ ਕਲੋਜ਼ ਹਾਂ ਔਰ ਜਲਦੀ ਇਸ ਮੈਟਰ ਨੂੰ ਕਲੋਜ਼ ਕਰਾਂਗੇ। ਅਸੀਂ ਸੀਪੀ ਸਾਹਿਬ ਨੂੰ ਵੀ ਬੜੀ ਵਾਰ ਰਿਕੁਐਸਟ ਕਰਵਾਈ ਹੈ, ਐਸਐਚਓ ਸਾਹਿਬ ਨੂੰ ਵੀ ਕਾਫੀ। ਮੈਂ 15 ਦਿਨਾਂ ਦੇ ਵਿੱਚੋਂ ਪਿਛਲੇ 10 ਦਿਨ ਮੈਂ ਅੰਮ੍ਰਿਤਸਰ ਹੀ ਰਿਹਾ। ਆਪਣਾ ਕਾਰੋਬਾਰ ਵੀ ਮੈਂ ਬੰਦ ਕੀਤਾ ਸਿਰਫ ਇਸੇ ਚੀਜ਼ ਦੇ ਉੱਤੇ। ਆਪਣੇ ਲੈਵਲ ਦੇ ਉੱਤੇ ਮੈਂ ਮਤਲਬ ਕੋਈ CCTV footage ਵੀ ਕੱਢ ਰਿਹਾ, ਕਦੀ ਕਿਤੋਂ ਸਰਚ ਕਰ ਰਿਹਾ, ਕਦੇ ਕਦੋਂ ਕਦੋਂ ਕਰ ਰਿਹਾ, ਆਪਣੇ ਲੈਵਲ ਦੇ ਉੱਤੇ ਕਰ ਰਿਹਾ। ਇੱਕ ਸ਼ਹਿਰ ਤੋਂ ਦੂਜਾ ਸ਼ਹਿਰ ਹੋਣ ਕਰਕੇ ਵੇਖੋ, ਕੋਈ ਆਸਾਨ ਕੰਮ ਨਹੀਂ ਕੋਈ ਹੈਗਾ, ਠੀਕ ਹੈ। ਕਾਰੋਬਾਰ ਬੰਦ ਕਰਕੇ ਔਰ ਬਹੁਤ ਪਰੇਸ਼ਾਨ ਹੋ ਚੁੱਕੇ ਅਜੇ ਤੱਕ, ਬਟ ਕੋਈ ਸਾਡਾ ਸੋਲੂਸ਼ਨ ਹੋਇਆ ਨਹੀਂ।
ਕਿਸ ਤਰ੍ਹਾਂ ਦੇਖਦੇ ਲਾਅ ਐਂਡ ਆਰਡਰ ਨੂੰ? ਪੁਲਿਸ ਤੇ ਕਹਿੰਦੀ ਹੈ ਸੁਰੱਖਿਆ ਦੇ ਲਈ ਪੁਲਿਸ ਪੂਰੀ ਤਰ੍ਹਾਂ ਤੈਨਾਤ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਅਣਸੁਖਾਵੀ ਘਟਨਾ ਨਹੀਂ ਵਾਪਰਦੀ ਹੈ।
ਆਏ ਦਿਨ ਬੈਗ ਚੋਰੀ।
ਦੇਖੋ ਜੀ, ਰੋਜ਼ ਦਿਨ ਅਸੀਂ ਆਪਾਂ ਸਾਰੇ ਸੁਣਦੇ ਪਏ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ, ਠੀਕ ਹੈ ਜੀ। ਇਹੋ ਜਿਹੇ ਦੋਸ਼ੀ ਜੇ ਫੜੇ ਨਾ ਜਾਣਗੇ ਤੇ ਉਹ ਹੋਰ ਵੀ ਅੱਗੇ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣਗੇ। ਇਹੋ ਜਿਹੇ ਬੰਦੇ ਨੂੰ, ਦੋਸ਼ੀ ਨੂੰ ਫੜਿਆ ਜਾਵੇ ਤੇ ਤਾਂ ਹੀ ਹੈ ਜੀ ਮਾਹੌਲ ਸ਼ਾਂਤ ਹੋ ਸਕੇਗਾ, ਕਾਰੋਬਾਰੀ ਆਪਣਾ ਕੰਮ ਕਾਰ ਕਰ ਸਕਣਗੇ।
ਮੇਰਾ ਨਾਮ ਅਮਨਦੀਪ ਸਲੂਜਾ ਜੀ, ਗੋਲਡਨ ਕਲੋਥ ਮਾਰਕੀਟ ਵਿੱਚ ਸਲੂਜਾ ਡਿਜ਼ਾਈਨਰ ਤੋਂ ਨਾਮ ਤੋਂ ਮੇਰੀ ਸ਼ੋਪ ਹੈ ਜੀ। ਇਹ ਭਾਈ ਸਾਹਿਬ ਮੇਰੀ ਦੁਕਾਨ ਦੇ ਬਾਹਰ ਗੱਡੀ ਲਾ ਕੇ ਤੇ ਮੇਰੇ ਕੋਲ ਸਮਾਨ ਲੈ ਕੇ ਆਪਣਾ ਗੁਰੂ ਬਾਜ਼ਾਰ ਆਪਣੇ ਕਾਰੋਬਾਰ ਕਰਨ ਵਾਸਤੇ ਚਲੇ ਗਏ। ਸ਼ਾਮੀ ਜਦੋਂ ਇਹ ਵਾਪਸ ਆਏ ਤੇ ਇਹਨਾਂ ਦੇ ਹੱਥ ਵਿੱਚੋਂ ਮਾਈਨਰ 5 ਤੋਂ 7 ਮਿੰਟਾਂ ਦੀ ਰੇਕੀ ਦੇ ਵਿੱਚ ਵਿੱਚ ਹੀ ਹੱਥੋਂ ਬੈਗ ਖੋਹ ਕੇ ਲੈ ਗਏ। ਅਸੀਂ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਐਕਟਿਵਾ ਦੀ ਸਪੀਡ ਬਹੁਤ ਤੇਜ਼ ਹੋਣ ਕਰਕੇ ਉਹ ਇੱਕਦਮ ਬੜੀ ਸਪੀਡ ਦੇ ਨਾਲ ਨਿਕਲ ਗਿਆ। ਅਜੀਤ ਨਗਰ, ਅਜੀਤ ਨਗਰ ਤੋਂ ਹੋਰ ਜਿਹੜੇ ਬਾਜ਼ਾਰਾਂ ਚੋਂ ਨਿਕਲਦੇ ਹੋਇਆਂ ਉਹ ਕਾਫੀ ਅੱਗੇ ਤੱਕ ਚਲਾ ਗਿਆ, ਜਿਹਦੇ ਕਰਕੇ ਅਸੀਂ ਉਹਨੂੰ ਨਹੀਂ ਅਪਰੋਚ ਕਰ ਪਾਏ। ਅਗਲੇ ਦਿਨ ਅਸੀਂ SHO B division ਵਾਲਿਆਂ ਨੂੰ FIR ਦਰਜ ਕਰਵਾਈ। FIR ਹੋਣ ਤੋਂ ਬਾਅਦ ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ ਤੇ CCTV ਨਾਲ ਐਂਡ ਡਰਮਾ ਵਾਲਾ ਬਾਜ਼ਾਰ ਤੱਕਣ ਉਸ ਬੰਦੇ ਨੂੰ ਟਰੇਸ ਆਊਟ ਕੀਤਾ ਤੇ ਡਰਮਾ ਵਾਲੇ ਬਾਜ਼ਾਰ ਤੋਂ ਬਾਅਦ ਅੱਗੇ ਉਹ ਬੰਦਾ ਜਿਹੜਾ ਹੈ ਨਹੀਂ ਟਰੇਸ ਆਊਟ ਹੋ ਸਕਿਆ।
ਪਰ ਛੋਟੇ ਬਾਜ਼ਾਰਾਂ ਵਿੱਚ ਪੁਲਿਸ ਦੇ PCR ਦੇ ਮੋਟਰਸਾਈਕਲ ਵੀ ਲੱਗੇ ਹੁੰਦੇ, ਗੱਡੀਆਂ ਵੀ ਲੱਗੀਆਂ ਹੁੰਦੀਆਂ ਨੇ, ਪਰ ਫਿਰ ਵੀ ਉਹ ਕਿਸ ਤਰ੍ਹਾਂ ਵਾਰਦਾਤ ਕਰਕੇ ਨਿਕਲ ਗਏ?
ਦੇਖੋ ਜੀ, ਅੱਜ ਅੰਮ੍ਰਿਤਸਰ ਸ਼ਹਿਰ ਜਿਹੜਾ ਵਾ ਨਾ, ਉਹ ਬਿਲਕੁਲ ਸੇਫ ਨਹੀਂ ਰਹਿ ਗਿਆ। ਆਏ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ। ਪੁਲਿਸ ਪ੍ਰਸ਼ਾਸਨ ਅੱਗੇ ਸਾਡੀ ਇਹੋ ਬੇਨਤੀ ਹੈ ਕਿ ਇਹਨਾਂ ਗੈਂਗਸਟਰਾਂ ਨੂੰ, ਇਹਨਾਂ ਖੋਹ ਮਾਰ ਵਾਲਿਆਂ ਨੂੰ ਥੋੜ੍ਹੀ ਜਿਹੀ ਠੱਲ ਪਾਈ ਜਾਵੇ ਤੇ ਤਾਂ ਕਿ ਜਿਹੜਾ ਵਪਾਰੀ ਵਰਗ ਹੈ ਉਹ ਆਰਾਮ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕੇ।
ਲਾਅ ਐਂਡ ਆਰਡਰ ਕਿਸ ਤਰ੍ਹਾਂ ਵੇਖਦੇ ਅੰਮ੍ਰਿਤਸਰ ਦਾ ਤੁਸੀਂ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਹੋ ਜਾਵੇ?
ਦੇਖੋ ਜੀ, ਮੇਰੀ ਉਮਰ 46 ਸਾਲ ਦੀ ਹੋ ਚੱਲੀ ਹੈ ਜੀ। ਜੋ ਕੁਝ 3-4 ਸਾਲਾਂ ਤੋਂ ਲੁੱਟਾਂ ਖੋਹਾਂ ਅੰਮ੍ਰਿਤਸਰ ਦੇ ਵਿੱਚ ਹੋ ਚੁੱਕੀਆਂ ਨੇ, ਜਿੰਨੀਆਂ ਕੋਈ ਵੱਧ ਚੁੱਕੀਆਂ ਨੇ, ਜਿੰਨੇ ਕਿ ਗੈਂਗਸਟਰਾਂ ਨਾਲ ਇਹ ਸ਼ਹਿਰ ਸਾਡਾ ਬਦਨਾਮ ਹੋ ਚੁੱਕਾ ਵਾ, ਮੈਂ ਇਹ ਸਮਝਦਾ ਵਾਂ ਕਿ ਵੀ ਇਸ ਸਮੇਂ ਦੀ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਵਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਪਾਰੀ ਵਰਗ ਜਿਹੜਾ ਉਹ ਅੱਛਾ ਕਾਰੋਬਾਰ ਕਰ ਸਕਣ।
ਜਿਸ ਐਕਟਿਵਾ ਤੇ ਆਇਆ ਸੀ ਉਹ, ਉਸ ਦਾ ਕੋਈ ਨੰਬਰ ਵਗੈਰਾ ਕੋਈ ਨੋਟ?
ਦੇਖੋ, ਸਾਡੇ ਕੋਲ CCTV footage ਸਾਰੀਆਂ ਹੈਗੀਆਂ ਨੇ, ਪੁਲਿਸ ਕੋਲ ਵੀ ਸਾਰੀਆਂ ਨੇ। ਪੁਲਿਸ ਤੇ ਇਹ ਕਹਿ ਰਹੀ ਹੈ ਕਿ ਵੀ ਅਸੀਂ ਬਿਲਕੁਲ ਕਰੀਬ ਹੈਗੇ ਆ, ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਬੰਦਾ ਟਰੇਸ ਆਊਟ ਕਰ ਦਿਆਂਗੇ, ਇੱਕ ਅੱਧੇ ਦਿਨ 'ਚ ਟਰੇਸ ਆਊਟ ਕਰ ਦਿਆਂਗੇ। ਲੇਕਿਨ ਇਹ ਸੁਣਦੇ ਸੁਣਦੇ ਸਾਨੂੰ ਅੱਜ 15 ਦਿਨ ਬੀਤ ਗਏ ਨੇ। ਮਜਬੂਰ ਹੋ ਕੇ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਮੇਰੀ ਸੀਪੀ ਗੁਰਪ੍ਰੀਤ ਸਿੰਘ ਜੀ ਭੁੱਲਰ ਅੱਗੇ ਬੇਨਤੀ ਹੈ, ਉਹਨਾਂ ਨੇ ਸਾਨੂੰ ਬੜਾ ਆਸ਼ਵਾਸਨ ਦਿੱਤਾ ਸੀਗਾ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਪਕੜ ਲਵਾਂਗੇ, ਲੇਕਿਨ ਅੱਜ 15 ਦਿਨ ਬੀਤ ਗਏ ਨੇ। ਮਜਬੂਰ ਹੋ ਕੇ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਤਾਂ ਕਿ ਸਾਡੇ ਵੀਰ ਭਰਾ ਦਾ ਜਿਹੜਾ ਇੱਕ ਚਾਂਦੀ ਦਾ ਜਿਹੜਾ ਬੈਗ ਹੈ, ਉਹ ਤਕਰੀਬਨ 21 ਲੱਖ ਦੀ ਚਾਂਦੀ ਬਣਦੀ ਹੈ, ਉਹ ਬੈਗ ਰਿਕਵਰ ਕੀਤਾ ਜਾਵੇ, ਦੋਸ਼ੀਆਂ ਨੂੰ ਫੜਿਆ ਜਾਵੇ, ਤਾਂ ਕਿ ਆਉਣ ਦੇ ਸਮੇਂ ਵਿੱਚ ਜਿਹੜਾ ਵਪਾਰੀ ਅੰਮ੍ਰਿਤਸਰ ਆ ਰਿਹਾ ਉਹ ਸੇਫ ਤੇ ਆਪਣੇ ਆਪ ਨੂੰ ਇੰਨਾ ਕੁ ਮਹਿਸੂਸ ਕਰੇ ਕਿ ਵੀ ਮੇਰੇ ਨਾਲ ਇੱਥੇ ਵਾਰਦਾਤ ਨਹੀਂ ਹੋ ਸਕਦੀ।